ਹਾਂਜੀ, ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਤੇ ਅੱਜ ਅਸੀਂ ਬਣਾਉਣ ਲੱਗੇ ਹਾਂ ਜੀ, ਪਨੀਰ ਦੀ ਮਠਿਆਈ ਬਣਾਉਣ ਲੱਗੇ ਹਾਂ। ਤੇ ਪਨੀਰ ਜਿਹੜਾ ਆ ਉਹ ਅਸੀਂ ਬਣਾ ਲਿਆ ਸੀ। ਤੇ ਇਹ ਪਨੀਰ ਮਤਲਬ ਬਣਾ ਕੇ ਇਹਦੇ ਉੱਪਰ ਇਹਦਾ ਵੇਟ ਨਹੀਂ ਰੱਖਣਾ, ਜਸਟ ਇਹਨੂੰ ਮਤਲਬ ਜਦੋਂ ਵੀ ਪਨੀਰ ਬਣ ਜਾਂਦਾ ਹੈ, ਪਨੀਰ ਬਣਾਉਣ ਦਾ ਸਭ ਨੂੰ ਪਤਾ ਹੁੰਦਾ ਹੈ, ਪਨੀਰ ਬਣਾ ਕੇ ਤੇ ਉਹਦੇ ਵਿੱਚੋਂ ਸਿਰਫ ਮਤਲਬ ਕਿ ਪਾਣੀ ਹੀ ਕੱਢਣਾ ਆ, ਬਾਕੀ ਇਹਨੂੰ ਸੈੱਟ ਨਹੀਂ ਕਰਨਾ, ਪ੍ਰੋਪਰ ਉੱਪਰ ਭਾਰ ਨਹੀਂ ਰੱਖਣਾ। ਤੇ ਫਿਰ ਤੁਹਾਨੂੰ ਇੱਦਾਂ ਦਾ ਪਨੀਰ ਜਿਹੜਾ ਥੋੜ੍ਹਾ ਕਰੰਬਲ ਪਨੀਰ ਜਿਹੜਾ ਮਿਲ ਜਾਏਗਾ। ਤੇ ਦੂਸਰਾ ਉਹਦੇ ਵਾਸਤੇ ਅਸੀਂ ਲੈ ਲਿਆ ਜੀ ਕੋਕੋਨਟ ਤੇ ਥੋੜ੍ਹਾ ਜਿਹਾ ਡਰਾਈ ਫਰੂਟ ਲਿਆ ਆ। ਤੁਸੀਂ ਆਪਣੇ ਅਕੋਰਡਿੰਗ, ਆਪਣੀ ਸਿਹਤ ਦੇ ਅਕੋਰਡਿੰਗ ਤੁਸੀਂ ਜ਼ਿਆਦਾ ਵੀ ਲੈ ਸਕਦੇ ਜੇ। ਤੇ ਆਪਾਂ ਹੋਰ ਹਰੀਆਂ ਇਲਾਚੀਆਂ ਪਾਵਾਂਗੇ ਵਿੱਚ ਤੇ ਖੰਡ ਪਾਵਾਂਗੇ। ਤੇ ਕਈ ਲੋਕਾਂ ਦਾ ਵਹਿਮ ਹੁੰਦਾ ਵੀ ਖੰਡ ਜਿਹੜੀ ਆਪਾਂ ਜ਼ਿਆਦਾ ਖਾਵਾਂਗੇ ਤੇ ਮਤਲਬ ਖੰਡ ਖਾਵਾਂਗੇ ਤੇ ਮੋਟੇ ਹੋ ਜਾਵਾਂਗੇ। ਇੱਦਾਂ ਦਾ ਵਹਿਮ ਹੀ ਆ ਵੀ ਖੰਡ ਖਾਣ ਨਾਲ ਮੋਟਾ ਹੀ ਨਹੀਂ ਹੁੰਦਾ, ਲਿਮਟ ਕ੍ਰੋਸ ਕਰਨ ਨਾਲ ਮੋਟਾ ਹੁੰਦਾ ਬੰਦਾ। ਤੇ ਜੇ ਤੁਸੀਂ ਲਿਮਟ ਨਾਲ ਇੱਕ ਵੀ ਹੋਰ ਆਈਟਮ ਬਣਾਓਗੇ, ਤੁਹਾਨੂੰ ਪਤਾ ਹੁੰਦਾ ਕਿ ਆਪਾਂ ਕਿੰਨੀ ਖੰਡ ਪਾਈ ਉਹਦੇ ਵਿੱਚ, ਤੇ ਤੁਸੀਂ ਘੱਟ ਵੀ ਖੰਡ ਪਾ ਸਕਦੇ, ਕੋਈ ਜ਼ਿਆਦਾ ਜ਼ਰੂਰੀ ਨਹੀਂ ਹੁੰਦਾ। ਕਿਉਂਕਿ ਕੋਈ ਵੀ ਆਪਾਂ ਮਠਿਆਈ ਵਗੈਰਾ ਵੀ ਜ਼ਿਆਦਾਤਰ ਆਪਾਂ ਜਿਹੜੀ ਉਹ ਖਾਣੀ ਤੇ ਚਾਹ ਦੇ ਨਾਲ ਹੀ ਹੁੰਦੀ ਹੈ, ਤੇ ਚਾਹ ਦੇ ਵਿੱਚ ਵੀ ਮਿੱਠਾ ਹੁੰਦਾ ਆ। ਤੇ ਇਸ ਕਰਕੇ ਤੁਸੀਂ ਜਿਹੜਾ ਖੰਡ ਤੋਂ ਥੋੜ੍ਹਾ ਜਿਹਾ ਪਰਹੇਜ਼ ਹੀ ਕਰਿਓ, ਥੋੜ੍ਹੀ ਘੱਟ ਹੀ ਪਾਇਆ ਮਤਲਬ ਪਾ ਲਓ ਤੇ ਸਰ ਜਾਂਦਾ ਆ। ਤੇ ਘਰ ਦੀਆਂ ਚੀਜ਼ਾਂ ਖਾਣ ਨਾਲ ਕਦੀ ਵੀ ਬੰਦਾ ਜਿਹੜਾ ਮੋਟਾ ਨਹੀਂ ਹੁੰਦਾ, ਜਿੰਨੀ ਮਰਜ਼ੀ, ਪਰ ਲਿਮਟ ਨਾਲ, ਲਿਮਟ। ਅੱਧੀ ਕੁ ਕੌਲੀ ਮੈਂ ਖੰਡ ਲੈ ਲਈ ਆ।
ਹਾਂਜੀ, ਤੇ ਪਨੀਰ ਦੇ ਪਰੌਂਠੇ ਤੇ ਸਭ ਨੇ ਖਾਧੇ ਹੋਣਗੇ, ਪਨੀਰ ਦੀ ਸਬਜ਼ੀ ਵੀ ਸਾਰੇ ਬਣਾ ਲੈਂਦੇ ਆ, ਬਟ ਪਨੀਰ ਦੀ ਮਠਿਆਈ ਬਣਾਉਣੀ ਤੇ ਉਹ ਟੇਸਟੀ ਵੀ ਬਹੁਤ ਜ਼ਿਆਦਾ ਬਣਦੀ ਹੈ। ਇੱਕ ਵਾਰੀ ਜ਼ਰੂਰ ਟਰਾਈ ਕਰਿਓ ਔਰ ਜਲਦੀ ਬਹੁਤ ਬਣ ਜਾਂਦੀ ਹੈ। ਇਹਦੇ ਵਾਸਤੇ ਬਿਲਕੁਲ ਵੀ ਇਹ ਨਹੀਂ ਲੱਗੇਗਾ ਕਿ ਤੁਸੀਂ ਇਹਦੇ ਵਿੱਚ ਖੋਆ ਨਹੀਂ ਪਾਇਆ, ਬਿਲਕੁਲ ਖੋਏ ਵਰਗਾ ਟੇਸਟ ਲੱਗੇਗਾ। ਬਸ ਮੈਥਡ ਜਿਹੜਾ ਇਸ ਤਰੀਕੇ ਨਾਲ ਤੁਸੀਂ ਡਰਾਈ ਫਰੂਟ ਜਿਹੜੇ ਆ ਉਹਨਾਂ ਨੂੰ ਵੀ ਗ੍ਰਾਈਂਡ ਕਰ ਲੈਣਾ ਆ ਤੇ ਜਿਹੜਾ ਪਨੀਰ ਹੈ ਉਹਦੇ ਵਿੱਚ ਵੀ ਖੰਡ ਪਾ ਕੇ ਆਪਾਂ ਇਹਨੂੰ ਇੱਕ ਵਾਰੀ ਮਿਕਸੀ 'ਚ ਗ੍ਰਾਈਂਡ ਕਰ ਲੈਣਾ ਆ। ਤੇ ਇਹਦੇ ਨਾਲ ਬਿਲਕੁਲ ਸਮੂਥ ਜਿਹਾ ਪੇਸਟ ਜਿੱਦਾਂ ਖੋਏ ਦਾ ਹੋ ਜਾਂਦਾ ਹੈ, ਇੱਦਾਂ ਖੋਏ ਵਰਗਾ ਬਣ ਜਾਏਗਾ। ਤੇ ਨਾ ਹੀ ਕੋਈ ਚਾਸ਼ਨੀ ਵਗੈਰਾ ਦੀ ਇਹਦੇ ਵਿੱਚ ਲੋੜ ਪੈਂਦੀ ਹੈ ਤੇ ਨਾ ਹੀ ਕੋਈ ਇੱਦਾਂ ਲੱਗਦਾ ਕਿ ਜੇ ਤੁਸੀਂ ਖੰਡ ਜਾਂ ਘਿਓ ਥੋੜ੍ਹਾ ਪਾਓਗੇ ਤੇ ਇਹਦੇ ਪੀਸ ਨਹੀਂ ਬਣਨਗੇ। ਪੀਸ ਵੀ ਬਹੁਤ ਵਧੀਆ ਬਣਨਗੇ, ਬਿਲਕੁਲ ਇੱਦਾਂ ਜਿੱਦਾਂ ਹਲਵਾਈ ਤੋਂ ਤੁਸੀਂ ਬਰਫੀ ਵਗੈਰਾ ਲੈ ਕੇ ਆਉਂਦੇ ਹੋ ਉੱਦਾਂ ਦੇ ਹੀ ਬਣਨਗੇ ਤੇ ਬਹੁਤ ਹੀ ਟੇਸਟੀ ਬਣਦੀ ਹੈ। ਇੱਕਦਮ ਤੁਹਾਨੂੰ ਹੈ ਨਾ ਕੋਈ ਗੈਸ ਜਿਹਾ ਨਹੀਂ ਕਰੇਗਾ ਕਿ ਇਹ ਵਾਲੀ ਪਨੀਰ ਹੈ ਕਿ ਖੋਆ ਆ, ਤੇ ਬਟ ਟੇਸਟ ਬਹੁਤ ਹੀ ਕਮਾਲ ਦਾ ਹੈ।
ਤੇ ਇੱਥੇ ਅਸੀਂ ਰੱਖ ਲਿਆ ਜੀ ਕੜਾਹੀ ਤੇ ਕੜਾਹੀ ਦੇ ਵਿੱਚ ਪਾਵਾਂਗੇ ਜੀ।
ਤੇ ਹੁਣ ਆਪਾਂ ਇੱਕ ਲੈ ਲਈਏ ਜੀ ਕੜਾਹੀ, ਉਹਨੂੰ ਗੈਸ ਰੱਖ ਲਿਆ, ਇਹਦੇ ਵਿੱਚ ਪਾਵਾਂਗੇ ਆਪਾਂ ਘਿਓ। ਤੇ ਇਹ ਅਸੀਂ ਜਿਹੜੀ ਆ ਮੈਂ ਇਹਦੇ ਵਿੱਚ ਪਾਉਣ ਲੱਗੀ ਆ ਘਿਓ, ਮਤਲਬ ਬੇਸਨ ਭੁੰਨ ਕੇ ਵਿੱਚ ਪਨੀਰ ਵਾਲੇ ਮਿਕਸਰ 'ਚ ਫਿਰ ਮਠਿਆਈ ਬਣਾਉਣ ਲੱਗੇ ਆ। ਜੇ ਤੁਸੀਂ ਦੂਸਰੇ ਤਰੀਕੇ ਨਾਲ ਬਣਾਉਣਾ ਹੋਵੇ ਤਾਂ ਉਹ ਵੀ ਤੁਹਾਨੂੰ ਮੈਂ ਬਾਅਦ 'ਚ ਦੱਸਾਂਗੀ ਕਿ ਤੁਸੀਂ ਹੋਰ ਸੌਖਾ, ਇਸ ਤੋਂ ਵੀ ਸੌਖੇ ਤਰੀਕੇ ਨਾਲ ਕਿੱਦਾਂ ਬਣਾ ਸਕਦੇ ਜੀ, ਤੇ ਟੇਸਟ ਉਹਦਾ ਵੀ ਬਹੁਤ ਹੋਏਗਾ। ਤੇ ਇੱਕ ਕੌਲੀ ਲੈ ਲਿਆ ਆਪਾਂ ਬੇਸਨ, ਤੇ ਬੇਸਨ ਹੁਣ ਇਹਨੂੰ ਆਪਾਂ ਭੁੰਨਾਂਗੇ। ਤੁਸੀਂ ਚਾਹੋ ਤੇ ਇਹਦੇ ਵਿੱਚ ਚਣੇ ਵੀ ਪਾ ਸਕਦੇ ਜੀ, ਜਿਹੜੇ ਰੋਸਟਡ ਚਣੇ ਆਉਂਦੇ ਬਾਜ਼ਾਰ ਤੋਂ, ਉਹ ਵੀ ਪਾ ਸਕਦੇ, ਕਿ ਉਹ ਤੁਹਾਨੂੰ ਮਿਹਨਤ ਘੱਟ ਕਰਨੀ ਪਈ, ਇਹ ਜਿਹੜੇ ਆ ਬੇਸਨ ਜਿਹੜਾ ਉਹ ਨਾ ਭੁੰਨਣਾ ਪਏ, ਤੇ ਤੁਸੀਂ ਚਣੇ ਵੀ ਪਾ ਸਕਦੇ ਜੀ।
ਵੇਸਣ ਨੂੰ ਭੁੱਜਦੇ ਵੀ ਜ਼ਿਆਦਾ ਟਾਈਮ ਨਹੀਂ ਲੱਗੇਗਾ, ਬਹੁਤ ਹੀ ਜਲਦੀ ਭੁੱਜ ਜਾਏਗਾ ਵੇਸਣ। ਅਤੇ ਇਹਦੇ ਵਿੱਚ ਫਿਰ ਆਪਾਂ ਸਾਰੀਆਂ ਚੀਜ਼ਾਂ ਉਹ ਜਿਹੜੀਆਂ ਮਿਕਸ ਕਰਾਂਗੇ, ਮਤਲਬ ਪਨੀਰ ਜਿਹੜਾ ਆਪਾਂ ਗ੍ਰੈਂਡ ਕੀਤਾ ਸੀ ਉਹ, ਅਤੇ ਇਹਦੇ ਵਿੱਚ ਪਾਵਾਂਗੇ ਜੀ ਫਿਰ ਆਪਾਂ ਖੰਡ ਤੇ ਪਈ ਹੈ, ਅਤੇ ਇਹਦੇ ਵਿੱਚ ਹੋਰ ਜਿਹੜਾ ਡਰਾਈ ਫਰੂਟ ਆ ਉਹ ਆਪਾਂ ਅੱਧਾ ਕੁ ਇਹਦੇ ਵਿੱਚ ਮਿਕਸ ਕਰ ਦੇਣਾ ਆ।
ਬੇਸਨ ਸਾਡਾ ਹੁਣ ਭੁੱਜ ਗਿਆ ਜੀ।
ਅਤੇ ਬਟ ਤੁਸੀਂ ਜਲਦੀ ਜਲਦੀ ਨਾਲ ਮਿਕਸ ਕਰਨਾ ਹੈ ਅਤੇ ਥੋੜ੍ਹਾ ਜਿਹਾ ਇਹਨੂੰ ਤੁਸੀਂ ਇਹਦੇ ਵੀ ਨਾਲ ਹੀ ਬੇਸਣ ਦੇ ਨਾਲ ਭੁੰਨਣਾ ਆ, ਕਿਉਂਕਿ ਥੋੜ੍ਹਾ ਜਿਹਾ ਇਹ ਗਰਮ ਹੋ ਜਾਏ ਅਤੇ ਜੋ ਵੀ ਇਹਦੇ ਵਿੱਚ ਨਮਕ ਵਗੈਰਾ ਹੋਏ ਉਹ ਇਹਦੀ ਜਿਹੜੀ ਹੈ ਆਪਾਂ ਫਰਿੱਜ ਦੇ ਵਿੱਚ ਆਰਾਮ ਨਾਲ ਹਫ਼ਤਾ ਜਾਂ 2 ਹਫ਼ਤਾ ਰੱਖ ਕੇ ਜਿਹੜੀ ਹੈ ਖਾ ਸਕਦੇ ਆ, ਬਿਲਕੁਲ ਵੀ ਖਰਾਬ ਨਹੀਂ ਹੋਏਗਾ ਔਰ ਟੇਸਟ ਬਾ ਕਮਾਲ ਦਾ ਹੈ, ਟਰਾਈ ਜ਼ਰੂਰ ਕਰਿਓ।
ਇਹਦੇ ਵਿੱਚ ਆਪਾਂ ਹੁਣ ਪਾ ਦਾਂਗੇ ਪਨੀਰ। ਇਹਨੂੰ ਵੀ ਆਪਾਂ ਥੋੜ੍ਹੀ ਦੇਰ ਭੁੰਨਾਂਗੇ। ਇੰਨੀ ਟੇਸਟ ਬਣੇਗੀ ਕਿ ਤੁਸੀਂ ਜਿਹੜੇ ਬਾਜ਼ਾਰੋਂ ਪਨੀਰ ਵਾਲੀ ਜਿਹੜੀ ਹੈ, ਉਹ ਸੋਰੀ ਪਨੀਰ ਵਾਲੀ, ਖੋਏ ਵਾਲੀ ਬਰਫੀ ਜਿਹੜੀ ਲਿਆਂਦੇ ਹੋ ਨਾ, ਉਹ ਭੁੱਲ ਜਾਓਗੇ ਲਿਆਉਣੀ।
ਅਤੇ ਇੱਕ ਤੇ ਜਿਹੜੀ ਆ
ਇੱਕ ਵਾਰੀ ਪਨੀਰ ਵਾਲੀ ਬਰਫੀ ਜਿਹੜੀ ਹੈ ਇਸ ਤਰੀਕੇ ਨਾਲ ਬਣਾ ਲਓਗੇ ਤੇ ਇੰਨੀ ਟੇਸਟ, ਤੇ ਪਲੱਸ ਜਿਹੜਾ ਆ ਖੋਆ ਆ ਬਹੁਤ ਹੈਵੀ ਹੁੰਦਾ ਆ, ਤੇ ਪਨੀਰ ਇੰਨਾ ਹੈਵੀ ਵੀ ਨਹੀਂ ਹੁੰਦਾ ਤੇ ਟੇਸਟੀ ਵੀ ਹੁੰਦਾ ਆ, ਤੇ ਤੁਹਾਨੂੰ ਪਤਾ ਹੀ ਆ ਕਿ ਕਿੰਨਾ ਹੈਲਦੀ ਕਿੰਨਾ ਹੁੰਦਾ ਪਨੀਰ, ਹੈ ਨਾ। ਤੇ ਬਹੁਤ ਵਧੀਆ। ਤੇ ਹੁਣ ਆਪਾਂ ਇਹਨੂੰ ਭੁੰਨ ਲਿਆ ਆ, ਇੱਕਦਮ ਵਧੀਆ ਮਿਕਸਅਪ ਹੋ ਗਈ ਆ। ਤੇ ਹੁਣ ਅਸੀਂ ਇਹਦੇ ਵਿੱਚ ਪਾ ਲਾਂਗੇ ਜੀ, ਸੌਰੀ, ਡਰਾਈ ਫਰੂਟ ਐਡ ਕੀਤੇ ਆ ਨਾ ਡਰਾਈ ਫਰੂਟ।
ਉਹ ਆਪਾਂ ਹਾਫ ਇੰਚ ਪਾਵਾਂਗੇ, ਜ਼ਿਆਦਾ ਨਹੀਂ ਪਾਉਣੀ। ਪਲੱਸ ਨਾ ਇੰਨੀ ਵਧੀਆ ਸਮੈਲ ਤੇ ਇੰਨੀ ਵਧੀਆ ਟੇਸਟੀ ਲੱਗਦੀ ਪਈ ਹੈ ਨਾ, ਤੇ ਬਹੁਤ ਜ਼ਿਆਦਾ ਸੁਪਰ। ਇੱਦਾਂ ਦੀ ਤੁਹਾਨੂੰ ਹੋਰ ਕਿਉਂ ਨਾ ਕਿ ਤੁਸੀਂ ਨਾ ਝੂਠ ਬੋਲਦੇ ਪਏ ਜੇ, ਬਟ ਤੁਹਾਨੂੰ YouTube ਤੇ ਇੱਦਾਂ ਦੀ ਮਿਲੂਗੀ ਨਹੀਂ ਪਨੀਰ ਵਾਲੀ। ਜੇ ਕਿਸੇ ਤੋਂ ਮਿਲੇ ਕਿ ਹਾਂਜੀ ਪਨੀਰ ਵਾਲਾ ਉਹਨਾਂ ਨੇ ਵੇਸਣ ਪਾ ਕੇ ਬਰਫੀ ਬਣਾਈ ਸੀ, ਤਾਂ ਮੈਨੂੰ ਜ਼ਰੂਰ ਸੈਂਡ ਕਰਿਓ, ਬਟ ਮਿਲੂਗੀ ਨਹੀਂ ਇੱਦਾਂ ਦੀ। ਤੇ ਬਹੁਤ ਹੀ ਵਧੀਆ ਤੇ ਟੇਸਟੀ ਹੁਣ ਸਾਡੀ ਹੋ ਗਈ ਹੈ।
ਹਾਂਜੀ, ਤੇ ਜਦੋਂ ਵੀ ਸਾਡਾ ਮਿਕਸਰ ਰੈਡੀ ਹੋ ਜਾਏ ਤੇ ਫਿਰ ਆਪਾਂ ਜਿਹੜੇ ਆ ਇੱਕ ਮਤਲਬ ਕਿ ਤੁਸੀਂ ਟਰੇ ਵਗੈਰਾ ਵਿੱਚ ਵੀ ਸੈੱਟ ਕਰ ਸਕਦੇ ਜੇ, ਤੇ ਮੈਂ ਜਿਹੜਾ ਮੇਰੇ ਕੋਲ ਇਹ ਹੈਗਾ ਜੀ ਕੇਕ ਟੀਨ, ਉਹਦੇ ਵਿੱਚ ਹੀ ਮੈਂ ਸੈੱਟ ਕਰ ਦੇਣਾ। ਸੈੱਟ ਕਰਨ ਦੀ ਕੋਈ ਮੁਸ਼ਕਲ ਨਹੀਂ ਹੈ, ਤੁਸੀਂ ਪਲੇਟ ਵਗੈਰਾ ਦੇ ਵਿੱਚ ਵੀ ਸੈੱਟ ਕਰ ਸਕਦੇ ਜੇ, ਬਿਲਕੁਲ ਵੀ ਵਧੀਆ ਤਰੀਕੇ ਨਾਲ ਪੀਸ ਬਣਨਗੇ, ਕੋਈ ਵੀ ਜ਼ਿਆਦਾ ਨਹੀਂ, ਬਟ ਜਲਦੀ ਜਲਦੀ ਇਹਨੂੰ ਕਰਨਾ ਤੁਸੀਂ, ਠੰਡਾ ਨਹੀਂ ਜ਼ਿਆਦਾ ਹੋਣ ਦੇਣਾ। ਤੇ ਟੇਸਟ ਬਿਲਕੁਲ ਹੈ ਨਾ ਤੁਹਾਨੂੰ ਖੋਏ ਵਰਗਾ ਆਏਗਾ, ਇੱਦਾਂ ਨਹੀਂ ਲੱਗੇਗਾ ਕਿ ਤੁਸੀਂ ਖੋਆ ਨਹੀਂ ਇਹਦੇ ਵਿੱਚ ਪਾਇਆ। ਤੇ ਖੋਇਆ ਇੱਕ ਤਾਂ ਹੈਵੀ ਹੁੰਦਾ ਹੈ ਬਹੁਤ ਜ਼ਿਆਦਾ, ਅਤੇ ਪਨੀਰ ਵੈਸੇ ਵੀ ਤੁਹਾਨੂੰ ਪਤਾ ਹੀ ਹੈ ਕਿ ਵਧੀਆ ਹੁੰਦਾ ਹੈ, ਜੇ ਤੁਸੀਂ ਜ਼ਿਆਦਾ ਵੀ ਖਾ ਲਓਗੇ ਤਾਂ ਕੋਈ ਵੀ ਜ਼ਿਆਦਾ ਨਹੀਂ ਮਤਲਬ ਕਿ ਪ੍ਰੋਬਲਮ ਨਹੀਂ ਹੋਣ ਵਾਲੀ। ਬਟ ਖੋਆ ਜਿਹੜਾ ਜ਼ਿਆਦਾ ਹੈਵੀ ਹੋਣ ਕਰਕੇ ਉਹ ਆਪਾਂ ਜ਼ਿਆਦਾ ਜਿਹੜਾ ਉਹ ਨਹੀਂ ਖਾਧਾ ਜਾਂਦਾ, ਅਤੇ ਇਸ ਕਰਕੇ ਇਹਦੇ ਵਿੱਚ ਜ਼ਿਆਦਾ ਖੰਡ ਵਗੈਰਾ ਪਾਉਣ ਦੀ ਜਿਹੜੀ ਹੈ ਲੋੜ ਨਹੀਂ ਹੁੰਦੀ, ਅਤੇ ਜਿਹੜੀ ਆ ਸੈੱਟ ਜਿਹੜਾ ਉਹ ਆਰਾਮ ਨਾਲ ਹੋ ਜਾਂਦਾ ਆ।
ਤੇ ਇਹਨੂੰ ਸੈੱਟ ਕਰਕੇ ਫਿਰ ਆਪਾਂ ਇਹਦੇ ਕਰਾਂਗੇ ਪੀਸ ਔਰ ਟੇਸਟ ਫਿਰ ਚੈੱਕ ਕਰਾਂਗੇ।
ਅਤੇ ਇਸ ਕਰਕੇ ਜਿਹੜੀ ਮਿਠਾਸ ਵੀ ਜਿਹੜੀ ਇਹਦੇ ਵਿੱਚ ਹੁੰਦੀ ਆ, ਅਤੇ ਇਸ ਕਰਕੇ ਖੰਡ ਜਿਹੜੀ ਆ ਥੋੜ੍ਹੀ ਪਾ ਸਕਦੇ ਹਾਂ। ਅਤੇ ਫਿਰ ਆਰਾਮ ਨਾਲ ਤੁਸੀਂ ਪੀਸ ਜਿਹੜੀ ਆ ਜਿਸ ਮਰਜ਼ੀ ਸ਼ੇਪ ਵਿੱਚ ਕੱਟੋ, ਅਤੇ ਬਹੁਤ ਹੀ ਟੇਸਟੀ ਬਰਫੀ ਜਿਹੜੀ ਤੁਹਾਡੇ ਕੋਲ ਹੋ ਗਈ ਬਣ ਕੇ ਜੀ ਰੈਡੀ। ਅਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਅਤੇ ਔਰ ਸ਼ੇਅਰ ਵੀ ਜ਼ਰੂਰ ਕਰਿਓ, ਔਰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਅੱਜ ਦੀ ਵੀਡੀਓ ਮੇਰੀ ਕਿੱਦਾਂ ਦੀ ਲੱਗੀ।